ਸੜਕ ਤੇ ਜਾਂਦੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਵੀ ਹੁਣ ਚੌਕਸ ਹੁੰਦੀ ਨਜ਼ਰ ਆ ਰਹੀ ਹੈ, ਤੁਹਾਡੀ ਵੀ ਹੁਣ ਖੈਰ ਨਹੀਂ ਹੋਵੇਗੀ। ਦਰਅਸਲ ਜਗਰਾਉਂ ਦੇ ਥਾਣਾ ਸਿਟੀ ਪੁਲਿਸ ਨੇ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇ ਉੱਤੇ ਜਾਂਦੇ ਰਾਹਗੀਰਾਂ ਦੇ ਨਾਲ ਖੋਹਾਂ ਕਰਨ ਵਾਲੇ, ਲੁੱਟਾਂ ਕਰਨ ਵਾਲੇ, ਚੋਰੀ ਕਰਨ ਵਾਲੇ ਤਿੰਨ ਨੌਜਵਾਨ ਅ, ਜਿਹੜੇ ਕਿ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ ਤੇ ਇਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੇ ਦੱਸ ਦਈਏ ਕਿ ਹੁਣ ਇਹਨਾਂ ਤਿੰਨਾਂ ਦਾ ਰਿਮਾਂਡ ਲੈ ਕੇ ਇਹਨਾਂ ਤਿੰਨਾਂ ਤੋਂ ਹੁਣ ਤੱਕ ਦੀਆਂ ਕੀਤੀਆਂ ਗਈਆਂ ਅ, ਜਿਹੜੇ ਕਿ ਆ ਸਾਰੀਆਂ ਖੋਹਾਂ ਦੇ ਬਾਰੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਗਿਆ, ਕੀ ਕੁਝ ਪੁਲਿਸ ਦੇ ਵੱਲੋਂ ਵੱਡੇ ਅ, ਖੁਲਾਸੇ ਕੀਤੇ ਗਏ ਨੇ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਅਮਰੀਤ ਜੀ, ਕੀ ਮਾਮਲਾ ਇਹ? ਕਿਸ ਮਾਮਲੇ 'ਚ ਤਿੰਨ ਬੰਦੇ ਫੜੇ ਆ?
ਇਹ ਨਾ ਮਾਨਯੋਗ ਐਸਐਸਪੀ ਸਾਹਿਬ ਸਾਡੇ ਹਰਨਮਰੀਤ ਸਿੰਘ ਜੀ ਬੈਂਸ ਆਈਪੀਐਸ, ਉਹਨਾਂ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਨੂੰ ਨੇਪਰੇ ਚਾੜ੍ਹਦੇ ਹੋਏ ਏਐਸਆਈ ਰਣਧੀਰ ਸਿੰਘ ਸਿਟੀ ਜਗਰਾਉਂ ਨੇ ਇਹ ਮੁੰਡੇ ਤਿੰਨ ਜਾਣੇ ਨੇ ਜੀਰੇ ਅੰਨੀ ਦੇ ਖੋਹ ਕਰਨ ਲੱਗੇ ਸੀਗੇ ਇੱਥੇ, ਤੇ ਇਹਨਾਂ ਨੇ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦੋ ਸੌ ਅਠਤਾਲੀ ਮਿਤੀ ਅਠਾਈ ਗਿਆਰਾਂ ਚੌਵੀ ਤੇ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਬੀਐਨਐਸ ਮੁਕੱਦਮਾ ਦਰਜ ਕੀਤਾ। ਇਹ ਤਿੰਨ ਜਾਣੇ ਨੇ ਰਾਜਵੀਰ ਸਿੰਘ ਪੁੱਤਰ ਗੁਰਤੇਜ ਸਿੰਘ, ਮੰਗਾ ਸਿੰਘ ਪੁੱਤਰ ਕਰਨੈਲ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਜਸਮੇਲ ਸਿੰਘ, ਰਟੌਲ ਰੋਹੀ, ਥਾਣਾ ਜੀਰਾ ਸਦਰ ਅਮੂਕ ਫਿਰੋਜ਼ਪੁਰ ਦੇ। ਤੇ ਇਹ ਇੱਥੇ ਖੋਹ ਕਰਨ ਲੱਗੇ ਸੀਗੇ, ਇਹਨਾਂ ਨੂੰ ਮੌਕੇ 'ਤੇ ਹੀ ਇਨਫੋਰਮੇਸ਼ਨ ਮਿਲਣ ਤੇ ਪਰਚਾ ਦਰਜ ਕਰਕੇ ਕਾਬੂ ਕਰ ਲਿਆ। ਅਤੇ ਇਹ ਜਿਹੜੇ ਬੰਦੇ ਨੇ ਇਹਨਾਂ 'ਚ ਜਿਹੜਾ ਰਾਜਵੀਰ ਸਿੰਘ ਆ, ਇਹਦੇ ਤੇ ਦੋ ਸੌ ਅਠੱਤੀ ਬਟਾ ਤੇਈ ਮੁਕੱਦਮਾ ਡਿਵੀਜ਼ਨ ਨੰਬਰ ਅੱਠ ਲੁਧਿਆਣੇ ਦਾ ਉਹਦੇ 'ਚ ਵੀ ਇਹ ਤੋਂ ਜਿਹੜੇ ਮੋਟਰਸਾਈਕਲ ਦਸ ਬਰਾਮਦ ਹੋਏ ਸੀਗੇ।
ਜੀ, ਜੀ।
ਇਸ ਤੋਂ ਇਲਾਵਾ ਇਹਨਾਂ ਨੇ ਛੋਟੀਆਂ ਛੋਟੀਆਂ ਖੋਹਾਂ ਮੋਗਾ, ਜੀਰਾ ਇਹ ਸਾਈਡ ਵੀ ਕੀਤੀਆਂ ਨੇ।
ਤੇ ਅੱਜ ਇਹ ਮੌਕੇ 'ਤੇ ਕਾਬੂ ਕੀਤੇ ਗਏ ਜੀ?
ਕਰ ਲਏ ਮੌਕੇ 'ਤੇ ਜੀ, ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਬਾਕੀ ਪੁੱਛਗਿੱਛ ਇਹਨਾਂ ਦੀ ਕਰਕੇ ਇਹੋ ਜਿਹੀ ਗੱਲ ਹੁਣ ਦੱਸਾਂਗੇ।
ਇਹ ਲੁੱਟਾਂ ਖੋਹਾਂ ਕਰਦੇ ਮਤਲਬ ਰਾਹ ਜਾਂਦੇ ਸੀਗੇ?
ਹੈਗੇ ਨੇ ਰਸਤੇ ਜਾਂਦਿਆਂ ਤੋਂ।
ਠੀਕ ਹੈ।
ਸੜਕ ਤੇ ਜਾਂਦੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਵੀ ਹੁਣ ਚੌਕਸ ਹੁੰਦੀ ਨਜ਼ਰ ਆ ਰਹੀ ਹੈ, ਤੁਹਾਡੀ ਵੀ ਹੁਣ ਖੈਰ ਨਹੀਂ ਹੋਵੇਗੀ। ਦਰਅਸਲ ਜਗਰਾਉਂ ਦੇ ਥਾਣਾ ਸਿਟੀ ਪੁਲਿਸ ਨੇ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇ ਉੱਤੇ ਜਾਂਦੇ ਰਾਹਗੀਰਾਂ ਦੇ ਨਾਲ ਖੋਹਾਂ ਕਰਨ ਵਾਲੇ, ਲੁੱਟਾਂ ਕਰਨ ਵਾਲੇ, ਚੋਰੀ ਕਰਨ ਵਾਲੇ ਤਿੰਨ ਨੌਜਵਾਨ ਅ, ਜਿਹੜੇ ਕਿ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ ਤੇ ਇਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੇ ਦੱਸ ਦਈਏ ਕਿ ਹੁਣ ਇਹਨਾਂ ਤਿੰਨਾਂ ਦਾ ਰਿਮਾਂਡ ਲੈ ਕੇ ਇਹਨਾਂ ਤਿੰਨਾਂ ਤੋਂ ਹੁਣ ਤੱਕ ਦੀਆਂ ਕੀਤੀਆਂ ਗਈਆਂ ਅ, ਜਿਹੜੇ ਕਿ ਆ ਸਾਰੀਆਂ ਖੋਹਾਂ ਦੇ ਬਾਰੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਗਿਆ, ਕੀ ਕੁਝ ਪੁਲਿਸ ਦੇ ਵੱਲੋਂ ਵੱਡੇ ਅ, ਖੁਲਾਸੇ ਕੀਤੇ ਗਏ ਨੇ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਅਮਰੀਤ ਜੀ, ਕੀ ਮਾਮਲਾ ਇਹ? ਕਿਸ ਮਾਮਲੇ 'ਚ ਤਿੰਨ ਬੰਦੇ ਫੜੇ ਆ?
ਇਹ ਨਾ ਮਾਨਯੋਗ ਐਸਐਸਪੀ ਸਾਹਿਬ ਸਾਡੇ ਹਰਨਮਰੀਤ ਸਿੰਘ ਜੀ ਬੈਂਸ ਆਈਪੀਐਸ, ਉਹਨਾਂ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਨੂੰ ਨੇਪਰੇ ਚਾੜ੍ਹਦੇ ਹੋਏ ਏਐਸਆਈ ਰਣਧੀਰ ਸਿੰਘ ਸਿਟੀ ਜਗਰਾਉਂ ਨੇ ਇਹ ਮੁੰਡੇ ਤਿੰਨ ਜਾਣੇ ਨੇ ਜੀਰੇ ਅੰਨੀ ਦੇ ਖੋਹ ਕਰਨ ਲੱਗੇ ਸੀਗੇ ਇੱਥੇ, ਤੇ ਇਹਨਾਂ ਨੇ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦੋ ਸੌ ਅਠਤਾਲੀ ਮਿਤੀ ਅਠਾਈ ਗਿਆਰਾਂ ਚੌਵੀ ਤੇ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਬੀ ਐਨ ਐਸ ਮੁਕੱਦਮਾ ਦਰਜ ਕੀਤਾ। ਇਹ ਤਿੰਨ ਜਾਣੇ ਨੇ ਰਾਜਵੀਰ ਸਿੰਘ ਪੁੱਤਰ ਗੁਰਤੇਜ ਸਿੰਘ, ਮੰਗਾ ਸਿੰਘ ਪੁੱਤਰ ਕਰਨੈਲ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਜਸਮੇਲ ਸਿੰਘ, ਰਟੌਲ ਰੋਹੀ, ਥਾਣਾ ਜੀਰਾ ਸਦਰ, ਮੋਗਾ ਫਿਰੋਜ਼ਪੁਰ ਦੇ। ਤੇ ਇਹ ਇੱਥੇ ਖੋਹ ਕਰਨ ਲੱਗੇ ਸੀਗੇ, ਇਹਨਾਂ ਨੂੰ ਮੌਕੇ 'ਤੇ ਹੀ ਇਨਫੋਰਮੇਸ਼ਨ ਮਿਲਣ ਤੇ ਪਰਚਾ ਦਰਜ ਕਰਕੇ ਕਾਬੂ ਕਰ ਲਿਆ। ਅਤੇ ਇਹ ਜਿਹੜੇ ਬੰਦੇ ਨੇ, ਇਹਨਾਂ 'ਚ ਜਿਹੜਾ ਰਾਜਵੀਰ ਸਿੰਘ ਆ, ਇਹਦੇ ਤੇ ਦੋ ਸੌ ਅਠੱਤੀ ਬਟਾ ਤੇਈ ਮੁਕੱਦਮਾ ਡਿਵੀਜ਼ਨ ਨੰਬਰ ਅੱਠ ਲੁਧਿਆਣੇ ਦਾ, ਉਹਦੇ 'ਚ ਵੀ ਇਹ ਤੋਂ ਜਿਹੜੇ ਮੋਟਰਸਾਈਕਲ ਦਸ ਬਰਾਮਦ ਹੋਏ ਸੀਗੇ।
ਜੀ। ਜੀ।
ਇਸ ਤੋਂ ਇਲਾਵਾ ਇਹਨਾਂ ਨੇ ਛੋਟੀਆਂ ਛੋਟੀਆਂ ਖੋਹਾਂ ਮੋਗਾ, ਜੀਰਾ ਇਹ ਸਾਈਡ ਵੀ ਕੀਤੀਆਂ ਨੇ।
ਤੇ ਅੱਜ ਇਹ ਮੌਕੇ 'ਤੇ ਹੀ ਕਾਬੂ ਕੀਤੇ ਗਏ ਜੀ?
ਕਰ ਲਏ ਮੌਕੇ 'ਤੇ ਜੀ, ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਬਾਕੀ ਪੁੱਛਗਿੱਛ ਇਹਨਾਂ ਦੀ ਕਰਕੇ ਇਹੋ ਜਿਹੀ ਗੱਲ ਹੁਣ ਦੱਸਾਂਗੇ।
ਇਹ ਲੁੱਟਾਂ ਖੋਹਾਂ ਕਰਦੇ ਮਤਲਬ ਰਾਹ ਜਾਂਦੇ ਸੀਗੇ?
ਹੈਗੇ ਨੇ ਰਸਤੇ ਜਾਂਦਿਆਂ ਤੋਂ।
ਠੀਕ ਹੈ।